ਮੇਰਾ ਨਾਮ ਗੁਰਮੁਖ ਸਿੰਘ ਹੈ, ਮੇਰਾ ਪਿੰਡ ਧਾਰੀਵਾਲ ਕਲੇਰ ਆ। ਇਹ ਸਾਡੇ ਰਿਸ਼ਤੇਦਾਰ ਹੈ ਜੀ। ਤੇ ਜਿੱਦਣ ਸਾਨੂੰ ਪਤਾ ਲੱਗਾ ਇੱਥੇ ਪਾਣੀ ਆ ਰਿਹਾ, ਅਸੀਂ ਦਵਾ ਦਵ ਆਪਣਾ ਟਰੈਕਟਰ ਲਿਆਂਦਾ, ਇਹਨਾਂ ਨੂੰ ਖੜਿਆ ਜੀ। ਤੇ ਇੱਥੇ ਜਦੋਂ ਵੇਖਿਆ ਪਾਣੀ ਬਹੁਤ ਜ਼ਿਆਦਾ ਆ ਗਿਆ, ਤੇ ਬਾਅਦ ਚ ਅਸੀਂ ਪੰਜਾਂ ਸੱਤਾਂ ਦਿਨਾਂ ਬਾਅਦ ਆਏ ਆ ਤੇ ਆਹ ਇਹਨਾਂ ਦੇ ਕਮਰੇ ਜਿਹੜੇ ਢਹਿ ਢੇਰੀ ਹੋ ਚੁੱਕੇ ਸੀ ਦੋਵੇਂ ਹੀ। ਆ ਬਰਨਾਡਾ ਡੰਗਰਾਂ ਵਾਲਾ ਵੀ ਤੇ ਆ ਘਰ ਵਾਲਾ ਵੀ ਢਹਿ ਚੁੱਕੇ। ਅਸੀਂ ਪ੍ਰਸ਼ਾਸਨ ਚੋਂ ਵੀ ਤੇ ਐਨਜੀਓ ਜਿਹੜੀਆਂ ਆਈਆਂ ਨੇ, ਸਮਾਜ ਸੇਵੀ ਸੰਸਥਾ, ਉਹਨਾਂ ਕੋਲ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਕਮਰੇ ਜਿਹੜੇ ਬਣਾ ਕੇ ਦਿੱਤੇ ਜਾਣ। ਤੇ ਗਰੀਬ ਪਰਿਵਾਰ ਆ, ਕਰਜ਼ੇ ਉਠਾਇਆ ਵਾ, ਇਹਨਾਂ ਦੇ ਕੋਈ ਕਰਜ਼ਾ ਵੀ 5-7 ਲੱਖ ਕਰਜ਼ਾ ਇਹਨਾਂ ਦੇ ਸਿਰ ਹੈਗਾ ਵਾ। ਤੇ ਇਹਨਾਂ ਪੈਲੀ ਜਿਹੜੀ 5-4 ਕਿੱਲੇ ਥਾਂ ਠੇਕੇ ਤੇ ਲਈ ਸੀ, 2-3 ਕਿੱਲੇ ਆਪਣੀ ਇਹਨਾਂ ਦੀ, ਤੇ ਉਹ ਜਿਹੜੀ ਆ ਸਾਰੀ ਪੱਤਲ ਪੈ ਚੁੱਕੀ ਆ। ਐਵੇਂ ਹਰੀ ਹਰੀ ਫਸਲ ਵੇਖਣ ਨੂੰ ਦਿਖਦੀ ਆ ਤੇ ਨਿਰੀ ਪੱਤਲ ਹੀ ਆ। ਉਹ ਵੀ ਜੇ ਵਢਾਈ ਤੇ ਖਰਚਾ ਬਹੁਤ ਜ਼ਿਆਦਾ ਚੜ੍ਹਦਾ ਜੀ। ਅਸੀਂ ਤੇ ਇਹੋ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਤੇ ਜਿਹੜੀਆਂ ਐਨਜੀਓ ਸੰਸਥਾ, ਜਿਹੜੀਆਂ ਸਮਾਜ ਸੇਵੀ ਸੰਸਥਾ, ਉਹਨਾਂ ਕੋਲ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦਾ ਕੋਈ ਨਾ ਕੋਈ ਹੀਲਾ ਕੀਤਾ ਜਾਵੇ, ਇਹਨਾਂ ਨੂੰ ਕੋਈ ਨਾ ਕੁਝ ਦਿੱਤਾ ਜਾਵੇ।